ਰਾਮਲੀਲਾ ਅਤੇ ਦੁਸਹਿਰੇ ਦਾ ਤਿਉਹਾਰ ਸੰਗਤਾਂ ਵੱਲੋਂ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਵੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਲਈ ਪ੍ਰਸ਼ਾਸਨ ਨੂੰ ਹਿਦਾਇਤਾਂ ਦਿੱਤੀਆਂ ਗਈਆਂ ਹਨ। ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਵਿਖੇ ਦੇਰ ਸ਼ਾਮ ਐਸਐਸਪੀ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ, ਉਨ੍ਹਾਂ ਨਾਲ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ, ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਪਹੁੰਚੇ, ਜਿਨ੍ਹਾਂ ਸ਼੍ਰੀ ਰਾਮਲੀਲਾ ਦੁਸਹਿਰਾ ਸਮਿਤੀ ਗੁਰਾਇਆ ਦੇ ਮੈਂਬਰਾਂ ਨਾਲ ਅਤੇ ਉਹਨਾਂ ਤੋਂ ਇਲਾਵਾ ਰੁੜਕਾ ਕਲਾਂ ਅਤੇ ਵਿਰਕਾਂ ਦੀ ਕਮੇਟੀਆਂ ਨਾਲ ਮੀਟਿੰਗ ਕੀਤੀਆਂ ਅਤੇ ਪੁਲਿਸ ਪ੍ਰਸ਼ਾਸਨ ਨੂੰ ਸਹਿਯੋਗ ਦੀ ਮੰਗ ਕੀਤੀ। ਐਸਐਸਪੀ ਜਲੰਧਰ ਦਿਹਾਤੀ ਹਰਵਿੰਦਰ ਸਿੰਘ ਵਿਰਕ ਵੱਲੋਂ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ ਵਿਖੇ ਲਿਆਂਦੀ ਗਈ ਜੋਤ ਦੇ ਦਰਸ਼ਨ ਕੀਤੇ ਅਤੇ ਮੰਦਰ ਵਿੱਚ ਨਤਮਸਤਕ ਹੋਏ। ਇਸ ਮੌਕੇ ਮੰਦਿਰ ਦੇ ਪੁਜਾਰੀ ਸ਼੍ਰੀ ਰਾਜਾ ਰਾਮ ਜੀ ਵੱਲੋਂ ਅਤੇ ਸਮਿਤੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਮਿਤੀ ਦੇ ਸੇਵਾਦਾਰ ਪ੍ਰਮੋਦ ਕੌਸ਼ਲ ਵੱਲੋਂ ਐਸਐਸਪੀ ਸਰਦਾਰ ਹਰਵਿੰਦਰ ਸਿੰਘ, ਡੀਐਸਪੀ ਸਰਬਨ ਸਿੰਘ ਬੱਲ ਦਾ ਧੰਨਵਾਦ ਕੀਤਾ ਅਤੇ ਉਹਨਾਂ ਆਸ ਪ੍ਰਗਟਾਈ ਕਿ ਰਾਮਲੀਲਾ ਅਤੇ ਦੁਸਹਿਰੇ ਵਿੱਚ ਪੰਜਾਬ ਪੁਲਿਸ ਦਾ ਸਹਿਯੋਗ ਅਤੇ ਸੁਰੱਖਿਆ ਦੇ ਪ੍ਰਬੰਧ ਉਹਨਾਂ ਨੂੰ ਮਿਲਦੇ ਰਹਿਣਗੇ।
ਹਾਂਜੀ, ਅੱਜ ਮੈਂ ਇੱਥੇ ਜਿਹੜਾ ਹੈਗਾ ਆਪਣੇ ਸਾਡੇ ਡੀਐਸਪੀ ਫਿਲੌਰ ਸਰਵਨ ਅ, ਬੱਲ, ਐਸਐਚਓ ਗੁਰਾਇਆ ਸਾਡੇ ਸਿਕੰਦਰ ਸਿੰਘ ਤੇ ਪੂਰੀ ਟੀਮ ਦੇ ਨਾਲ ਮੈਂ ਇੱਥੇ ਜਿਹੜਾ ਹੈਗਾ ਸ਼੍ਰੀ ਅ, ਸ- ਰਾਮ ਮੰਦਿਰ ਅ, ਰਿਸ਼ੀ ਕੁਟੀਆ ਗੁਰਾਇਆ ਵਿਖੇ ਮੈਂ ਆਇਆ। ਮੇਨ ਜਿਹੜਾ ਹੈਗਾ ਸੀ ਇੱਕ ਇੱਥੇ ਸਾਡਾ ਸੀ ਕਿ ਹੁਣ ਜਿਵੇਂ ਤੁਹਾਨੂੰ ਪਤਾ ਕਿ ਰਾਮਲੀਲਾ ਦੇ ਜਿਹੜੇ ਹੈਗੇ ਨੇ ਸਮਾਗਮ ਸ਼ੁਰੂ ਹੋਏ ਨੇ ਤੇ ਉਹਨਾਂ ਦਾ ਜਿਹੜੀ ਹੈਗੀ ਸਿਕਿਉਰਿਟੀ ਦਾ ਜਾਇਜ਼ਾ ਲਿਆ ਜਾਵੇ ਤੇ ਪਲੱਸ ਜਿਹੜੀ ਹੈਗੀ ਹੈ ਸਾਡੇ ਪ੍ਰਬੰਧਕੀ ਕਮੇਟੀ ਜਿਹੜੀ ਹੈਗੀ ਹੈ ਇਸ ਮੰਦਿਰ ਦੀ, ਉਹਨਾਂ ਨਾਲ ਸਾਰਿਆਂ ਨਾਲ ਜਿਹੜੇ ਹੈਗੇ ਅਹੁਦੇਦਾਰ ਨੇ ਮੀਟਿੰਗ ਕੀਤੀ ਜਾਵੇ। ਮੀਟਿੰਗ ਕਰਕੇ ਇਹਨਾਂ ਦਾ ਜਿਹੜਾ ਹੈਗਾ ਜਿਹੜੇ ਪ੍ਰੋਗਰਾਮ ਸੰਬੰਧੀ, ਸਮਾਗਮ ਸੰਬੰਧੀ ਤੇ ਹੋਰ ਗੱਲਬਾਤ ਕਰਕੇ ਇਹਨਾਂ ਦੀਆਂ ਕੋਈ ਮੁਸ਼ਕਲਾਤ ਜੇ ਕੋਈ ਹੋਵੇ, ਉਹਨਾਂ ਨੂੰ ਵਿਚਾਰਨ ਸੰਬੰਧੀ ਜਿਹੜਾ ਮੇਰੇ ਵੱਲੋਂ ਇੱਥੇ ਇਹ ਆਇਆ ਮੈਂ, ਤਾਂ ਇਹ ਮੈਨੂੰ ਅੱਛਾ ਲੱਗਿਆ ਕਿ ਇਹ ਤਾਂ ਇਹਨਾਂ ਦਾ ਬਹੁਤ ਵਧੀਆ ਸਿਕਿਉਰਿਟੀ ਦੇ ਪ੍ਰਬੰਧ ਹੈਗੇ ਨੇ। ਚਾਰ ਦੀਵਾਰੀ ਦੇ ਅੰਦਰ ਜਿਹੜਾ ਸਾਰਾ ਸਮਾਗਮ ਇੱਥੇ ਰਾਮਲੀਲਾ ਦਾ ਹੁੰਦਾ, ਸਿਕਿਉਰ ਹੈ। ਸੀਸੀਟੀਵੀ ਕੈਮਰਾਜ਼ ਜਿਹੜੇ ਹੈਗੇ ਨੇ ਉਹ ਲੱਗੇ ਹੋਏ ਨੇ ਇੱਥੇ ਐਂਡ ਇਹ ਪੂਰੀ ਤਰ੍ਹਾਂ ਸਿਕਿਉਰ ਹੈਗਾ। ਬਾਕੀ ਸਾਡੇ ਵੱਲੋਂ, ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਹੈਗੀ ਆ ਪੂਰਨ ਤੌਰ ਤੇ ਸਿਕਿਉਰਿਟੀ ਬਣਾ ਕੇ ਰੱਖਣ ਵਾਸਤੇ ਪੂਰੀ ਡਿਪਲੋਇਮੈਂਟ ਕੀਤੀ ਜਾਂਦੀ ਹੈ। ਬਾਕੀ ਸਾਡੇ ਸਾਰੇ ਜ਼ਿਲ੍ਹੇ ਦੇ ਵਿੱਚ ਤੇਤੀ ਜਗ੍ਹਾ ਦੇ ਉੱਤੇ ਜਿਹੜੀ ਹੈਗੀ ਹੈ ਸਮਾਗਮ ਜਿਹੜੇ ਨੇ ਦੁਸਹਿਰਾ ਦੇ ਹੋਣੇ ਹੈਗੇ ਆ। ਤਾਂ ਇਹ ਜਿਹੜਾ ਮੰਦਿਰ ਹੈਗਾ ਪ੍ਰਾਚੀਨ ਮੰਦਿਰ ਹੈਗਾ, ਜਿਵੇਂ ਮੈਨੂੰ ਦੱਸਿਆ ਕਿ ਕੋਈ ਕਰੀਬ ਢਾਈ ਸੌ ਸਾਲ ਪੁਰਾਣੀ ਪ੍ਰਥਾ ਜਿਹੜੀ ਹੈਗੀ ਇੱਥੇ ਚੱਲਦੀ ਆ ਰਹੀ ਹੈ ਤੇ ਉਹਦੇ ਮੁਤਾਬਕ ਇੱਥੇ ਸਮਾਗਮ ਇਹਨਾਂ ਵੱਲੋਂ ਕੀਤੇ ਜਾਂਦੇ ਨੇ। ਤਾਂ ਮੈਂ ਆਪਣੇ ਆਪ ਨੂੰ ਜਿਹੜਾ ਹੈਗਾ ਵਡਭਾਗਾ ਸਮਝਦਾ ਕਿ ਮੈਨੂੰ ਇਸ ਇਤਿਹਾਸਿਕ ਮੰਦਿਰ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਤੇ ਸਾਰਿਆਂ ਦੇ ਪ੍ਰਬੰਧਕ ਕਮੇਟੀ ਦੇ ਇਹਨਾਂ ਸਾਰੇ ਪਤਵੰਤੇ ਸੱਜਣਾਂ ਦੇ ਦਰਸ਼ਨ ਕਰਨ ਦਾ ਮੈਨੂੰ ਮੌਕਾ ਮਿਲਿਆ।
ਤੇ ਅੱਗੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਹਿਯੋਗ ਹੈ ਤੇ ਤੁਹਾਡੇ ਤੋਂ ਵੀ ਅਸੀਂ ਪੂਰਨ ਤੌਰ ਸਾਡੇ ਨਾਲ ਜਿਹੜਾ ਹੈਗਾ ਆਪਾਂ ਬੜੇ ਵਧੀਆ ਤਰੀਕੇ ਨਾਲ ਜਿਹੜੇ ਨਿਬੇੜੇ ਸੰਪੰਨ ਹੋਣੇ। ਧੰਨਵਾਦ। ਜਿਵੇਂ ਮੈਂ ਦੱਸਿਆ ਕਿ ਅ, ਕਮੇਟੀ ਜਿਹੜੀ ਹੈ ਬੜੇ ਸੂਝਵਾਨ ਹੈਗੇ ਨੇ, ਇਹ ਬੜੇ ਤਾਂ ਉਹਦੇ ਨਾਲ ਇਹੀ ਹੈ ਕਿ ਸਾਡੀ ਕੋਆਪਰੇਸ਼ਨ ਦੇ ਨਾਲ ਸਾਡੇ ਵੱਲੋਂ ਜੋ ਸਹਿਯੋਗ ਚਾਹੀਦਾ ਅਸੀਂ ਇਹਨਾਂ ਨੂੰ ਦੇਵਾਂਗੇ। ਸਾਡੀਆਂ ਟੀਮਸ ਇੱਥੇ ਨੇ, ਜੋ ਵੀ ਸਾਡੀ ਕਮੇਟੀ ਨੂੰ ਸਾਡੇ ਵੱਲੋਂ ਜੋ ਵੀ ਸਹਿਯੋਗ ਚਾਹੀਦਾ ਹੈ, ਉਹਦੇ ਲਈ ਅਸੀਂ ਪੁ- ਪੁਲਿਸ ਪ੍ਰਸ਼ਾਸਨ ਹਰ ਵਕਤ ਤੁਹਾਡੇ ਨਾਲ ਖੜ੍ਹਾ।
Thank you ਜੀ, thank you very much. Shri Ram ਮੰਦਰ ਰਿਸ਼ੀ ਕੁਟੀਆ ਰਾਮਲੀਲਾ ਦੁਸਹਿਰਾ ਸਮਿਤੀ ਦੇ ਵੱਲੋਂ ਅਸੀਂ ਧੰਨਵਾਦੀ ਹਾਂ ਸਾਡੇ ਜ਼ਿਲ੍ਹਾ ਮੁਖੀ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ, ਉਹਨਾਂ ਨਾਲ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਜੀ ਔਰ ਐਸਐਚਓ ਗੁਰਾਇਆ ਸਰਦਾਰ ਸਿਕੰਦਰ ਸਿੰਘ ਵਿਰਕ ਜੀ, ਜਿਹੜੇ ਉਚੇਚੇ ਤੌਰ ਤੇ ਸਾਡੇ ਕੋਲ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਵਿਖੇ ਪਹੁੰਚੇ। ਉਹਨਾਂ ਨੇ ਰਾਮਲੀਲਾ ਔਰ ਦੁਸਹਿਰਾ ਦੀ ਜੋ ਤਿਆਰੀ ਹੈ ਉਸ ਨੂੰ ਲੈ ਕੇ ਗੱਲਬਾਤ ਕੀਤੀ, ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਉਹਨਾਂ ਨੇ ਸਾਰੀ ਗੱਲਬਾਤ ਕੀਤੀ। ਬਹੁਤ ਹੀ ਇਤਮਿਨਾਨ ਦੇ ਨਾਲ ਉਹ ਸਾਡੇ ਕੋਲ ਬੈਠੇ ਔਰ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆਂ ਦੇ ਵਿੱਚ ਉਹਨਾਂ ਨੇ ਮੰਦਰ ਦੇ ਅੰਦਰ ਦਰਸ਼ਨ ਵੀ ਕੀਤੇ ਔਰ ਭਗਵਾਨ ਵਾਲਮੀਕੀ ਸ਼੍ਰੀ ਰਾਮ ਤੀਰਥ ਅੰਮ੍ਰਿਤਸਰ ਸਾਹਿਬ ਤੋਂ ਜਿਹੜੀ ਅਖੰਡ ਜੋਤ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆਂ ਵਿਖੇ ਵਿਰਾਜਮਾਨ ਹੈ, ਉਸ ਦੇ ਵੀ ਦਰਸ਼ਨ ਐਸਐਸਪੀ ਸਾਹਿਬ ਨੇ ਕੀਤੇ। ਅਸੀਂ ਉਹਨਾਂ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਉਚੇਚਾ ਸਮਾਂ ਕੱਢਿਆ ਔਰ ਉਹ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆਂ ਵਿਖੇ ਖੁਦ ਪਹੁੰਚੇ, ਆਪਣੀ ਸਮੁੱਚੀ ਟੀਮ ਦੇ ਨਾਲ, ਆਪਣੇ ਫਿਲੌਰ ਦੀ ਸਾਰੀ ਟੀਮ ਦੇ ਨਾਲ, ਸਬ ਡਿਵੀਜ਼ਨ ਤੋਂ ਡੀਐਸਪੀ ਸਾਹਿਬ ਔਰ ਐਸਐਚਓ ਸਾਹਿਬ ਉਹਨਾਂ ਦੇ ਨਾਲ ਸਨ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਉਹ ਪੂਰੀ ਮੁਸਤੈਦੀ ਦਿਖਾ ਰਹੇ ਨੇ ਔਰ ਅਸੀਂ ਪੂਰੀ ਸ਼੍ਰੀ ਰਾਮਲੀਲਾ ਜੋ ਸਾਡੀ ਸਮਿਤੀ ਹੈ ਉਸ ਦੇ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਇੱਕ ਵਾਰ ਫੇਰ ਤੋਂ ਅਸੀਂ ਸਾਰੇ ਹੀ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਰਾਮਲੀਲਾ ਦੁਸਹਿਰਾ ਸਮਿਤੀ, ਜੋ ਕਿ ਪਰਮ ਪੂਜਨਿਕ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਸ਼੍ਰੀ ਮਹੰਤ ਵਾਸੂਦੇਵ ਦਾਸ ਵਿਆਸ ਜੀ ਮਹਾਰਾਜ ਜੀ ਦੀ ਸਰਪ੍ਰਸਤੀ ਦੇ ਹੇਠ ਕੰਮ ਕਰ ਰਹੀ ਹੈ, ਔਰ ਅਸੀਂ ਉਸ ਸਮਿਤੀ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ, ਇਹ ਅਪੀਲ ਕਰਦੇ ਹਾਂ ਕਿ ਸ਼੍ਰੀ ਰਾਮਲੀਲਾ ਦਾ ਮੰਚਨ ਜੋ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆਂ ਵਿਖੇ ਹੋ ਰਿਹਾ ਹੈ, ਉਹ ਤੀਹ ਸਤੰਬਰ ਤੱਕ ਲਗਾਤਾਰ ਚੱਲੇਗਾ। ਉੱਥੇ ਆਓ ਔਰ ਦਰਸ਼ਨ ਕਰੋ, ਉੱਥੇ ਰਾਮਲੀਲਾ ਦਾ ਜੋ ਮੰਚਨ ਹੋ ਰਿਹਾ ਹੈ ਉਸ ਨੂੰ ਦੇਖ ਕੇ ਆਪਣਾ ਜੀਵਨ ਸਫਲਾ ਕਰੋ। ਔਰ ਦੋ ਅਕਤੂਬਰ ਨੂੰ ਜੋ ਦਾਣਾ ਮੰਡੀ ਬੜਾ ਪਿੰਡ ਰੋਡ ਗੁਰਾਇਆਂ ਵਿਖੇ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਉਸ ਦੇ ਵਿੱਚ ਵੀ ਹੁੰਮ ਹੁਮਾ ਕੇ ਪਹੁੰਚੋ ਔਰ ਇਸ ਤਿਉਹਾਰ ਦੀ ਦੁਸਹਿਰੇ ਵਾਲੇ ਦਿਨ ਜੋ ਸ਼ੋਭਾ ਯਾਤਰਾ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਤੋਂ ਦੁਪਹਿਰ ਦੋ ਵਜੇ ਆਰੰਭ ਹੋਵੇਗੀ, ਜਿਸ ਦੇ ਵਿੱਚ ਸ਼੍ਰੀ ਰਾਮਾਇਣ ਜੀ ਔਰ ਭਗਵਾਨ ਵਾਲਮੀਕੀ ਸ਼੍ਰੀ ਰਾਮ ਤੀਰਥ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜੋ ਅਖੰਡ ਜੋਤ ਆਈ ਹੈ, ਉਹ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਨ ਦਾ ਜੋ ਸੁਭਾਗ ਉਸ ਦਿਨ ਵੀ ਮਿਲਣਾ ਹੈ ਸ਼ੋਭਾ ਯਾਤਰਾ ਦੇ ਵਿੱਚ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਔਰ ਇਸ ਵਡਭਾਗੇ ਸਮੇਂ ਦਾ, ਇਸ ਵਡਭਾਗੇ ਮੌਕੇ ਦਾ ਜੋ ਭਰਪੂਰ ਫਾਇਦਾ ਲੈ ਕੇ ਆਪਣੇ ਜੀਵਨ ਨੂੰ ਸਫਲਾ ਕਰੋ। ਇੱਕ ਵਾਰ ਫੇਰ ਤੋਂ ਐਸਐਸਪੀ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਔਰ ਐਸਐਚਓ ਗੁਰਾਇਆ ਸਰਦਾਰ ਸਿਕੰਦਰ ਸਿੰਘ ਵਿਰਕ ਹੋਰਾਂ ਦਾ ਬਹੁਤ ਬਹੁਤ ਧੰਨਵਾਦ, ਜੋ ਸੁਰੱਖਿਆ ਵਿਵਸਥਾ ਨੂੰ ਪੂਰੀ ਤਰ੍ਹਾਂ ਨਾਲ ਮੁਸਤੈਦ ਕਰਨ ਦੇ ਲਈ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟਿਆ ਗੁਰਾਇਆ ਵਿਖੇ ਪਹੁੰਚੇ। ਧੰਨਵਾਦ।